ਕਿ ਇਹ ਗੱਡੀ ਲੈ ਕੇ ਗਿਆ ਹੋਊਗਾ, ਇਹ ਗਲਤ ਹੀ ਹੋਊਗਾ, ਇਹ ਬਾਹਰ ਗਿਆ, ਇਹ ਨਸ਼ੇ ਹੀ ਖਾ ਕੇ ਆਊਗਾ। ਉਹ ਆਏ ਨੂੰ ਪੁੱਛਦੇ ਨੇ ਬੱਚੇ ਨੂੰ, ਕਿੱਥੇ ਜਾ ਕੇ ਆਇਆ, ਕੀ ਕਰਕੇ ਆਇਆ, ਨਸ਼ੇ ਤਾਂ ਨਹੀਂ ਕਰਕੇ ਆਇਆ। ਮਤਲਬ ਚੀਜ਼ਾਂ ਰਿਪੀਟ ਬੱਚੇ ਦੇ ਦਿਮਾਗ ਦੇ ਉੱਤੇ ਉਹਨੂੰ ਰਿਪੀਟਲੀ ਕਰਾਈ ਜਾਂਦੇ ਨੇ। ਤੇ ਯਕੀਨ ਕਰਿਓ, ਕਈ ਵਾਰ ਇਦਾਂ ਦਾ ਹੁੰਦਾ, ਉਹਨਾਂ ਦਾ ਬੱਚਾ ਚੰਗਾ ਭਲਾ ਹੁੰਦਾ, ਉਹ ਸੱਚੀ ਹੀ ਨਸ਼ਾ ਕਰਨ ਲੱਗ ਜਾਂਦਾ। ਕਿਉਂ? ਕਿਉਂਕਿ ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਪੁੱਛਦੇ ਇੰਨਾ ਨੇ, ਨਸ਼ਾ ਕਰਕੇ ਆਇਆ, ਬਾਹਰ ਗਿਆ। ਉਹ ਇੰਨਾ ਜ਼ਹਿਰੀਲਾ, ਇੰਨਾ ਟੌਕਸਿਕ ਐਨਵਾਇਰਮੈਂਟ ਬਣ ਜਾਂਦਾ ਬੱਚੇ ਲਈ, ਕਿਉਂਕਿ ਤੁਸੀਂ ਉਹਦੇ ਨਾਲ ਦੂਜੇ ਬੰਦੇ ਤੱਕ ਬਲੀਵ ਸਿਸਟਮ, ਕਿਉਂਕਿ ਚਾਹੇ ਤੁਹਾਡਾ ਪਾਰਟਨਰ ਆ, ਚਾਹੇ ਤੁਹਾਡੇ ਬੱਚੇ ਨੇ, ਜਾਂ ਚਾਹੇ ਚਾਹੇ ਤੁਹਾਡਾ ਕੰਮ ਵਾਲਾ, ਉਹ ਤੁਹਾਨੂੰ ਯਕੀਨ ਕਰਾਉਂਦੇ ਹੀ ਜਿਵੇਂ ਕਹਿੰਦੇ ਨੇ ਮਰ ਜਾਂਦਾ। ਮਤਲਬ ਬੰਦੇ ਦੀ ਇੱਕ ਤੁਹਾਡੇ ਨਾਲ ਰਿਸ਼ਤਾ ਰੱਖਣ ਦੀ ਅਬਿਲਿਟੀ ਹੀ ਮੁੱਕ ਜਾਂਦੀ ਆ, ਉਹ ਅੰਦਰੋਂ ਟੁੱਟ ਜਾਂਦਾ। ਉਹ ਸਾਰੀਆਂ ਹੀ ਟਰਾਈਆਂ ਤੁਹਾਨੂੰ ਯਕੀਨ ਦਿਵਾਉਣ ਦੀਆਂ ਕਰ ਲੈਂਦਾ, ਪਰ ਤੁਹਾਡੀ ਉਹੀ ਇਨਸਿਕਿਉਰਿਟੀ ਵਾਲੀ ਕਿ ਨਹੀਂ ਮੇਰੇ ਨਾਲ ਇਦਾਂ ਹੋ ਰਿਹਾ, ਨਹੀਂ ਮੇਰੇ ਮੇਰਾ ਨੁਕਸਾਨ ਹੋ ਰਿਹਾ। ਕਿਉਂਕਿ ਇਨਸਿਕਿਉਰਿਟੀ ਦਾ ਦੂਜੇ ਦੇ ਪੇਰੈਂਟ ਦੂਜੇ ਦੇ ਜਵਾਕ ਨੂੰ ਦੇਖ ਕੇ ਵੀ ਹੋ ਜਾਂਦੇ, ਯਾਰ ਉਹਨਾਂ ਦਾ ਜਵਾਕ ਐਂ ਕਰਦਾ, ਮੇਰੇ ਨਾਲ ਐਂ ਕਿਉਂ ਨਹੀਂ ਕਰਦਾ? ਉਹ ਵੀ ਇਨਸਿਕਿਉਰਿਟੀ ਆ। ਤੁਹਾਨੂੰ ਤੁਹਾਡੇ ਜਵਾਕ ਦੇ ਤੋਂ ਹੀ ਉਹ ਨਹੀਂ ਹੈਗੀ, ਆਸ ਨਹੀਂ ਹੈਗੀ ਕੋਈ। ਸੋ ਜਦੋਂ ਇਹ ਚੀਜ਼ ਲਾਈਫ ਵਿੱਚ ਆ ਗਈ, ਮੈਂ ਤੁਹਾਨੂੰ ਕਿਹਾ ਸੀ, ਉਹ ਜ਼ਿੰਦਗੀ ਦੇ ਸਾਰੇ ਹੀ ਤੁਹਾਡੇ ਰਸਤਿਆਂ ਨੂੰ ਇਹ ਬਲੌਕ ਕਰਦੀ ਆ।